ਬਾਈ ਦੋ ਬੱਸੀਆਂ ਲਈ ਖੜਾ ਗਾ, ਦੋ ਬੱਸੀਆਂ ਦਿਖਾਉਣੇ ਆ, ਇੱਕ ਡੱਬੀ ਆ ਤੇ ਇੱਕ ਜਰਸੀ ਆ। ਬਾਈ ਤੋਂ ਉਮਰ ਅਮਰ ਪੁੱਛਦੇ ਆ ਤੇ ਰੇਟ ਪੁੱਛਦੇ ਇਹਨਾਂ ਦਾ ਕਿੰਨਾ ਮੰਗਦਾ ਗਾ। ਦੇਖੋ, ਤੁਸੀਂ ਦੇਖ ਸਕਦੇ ਹੋ।
ਹੋਰ ਕਿਤੇ ਖਾਣੀ ਹੋਣੀ ਹੈ।
ਤੋਰੀ ਬਾਈ ਮਾੜੀਆਂ ਜਿਹੀਆਂ ਤੁਰਦੀਆਂ ਤੁਸੀਂ ਦੇਖ ਸਕਦੇ ਹੋ ਦੋਨੇ। ਥਣ ਥੁਣ ਵੀ ਤੁਹਾਨੂੰ ਚੈੱਕ ਕਰਾਵਾਂਗੇ। ਫੇਸ ਕੁਆਲਿਟੀ ਦੇਖ ਸਕਦੇ ਹੋ ਇੱਧਰ ਡੱਬੀ ਦੀ ਤੇ ਇੱਧਰ ਜਰਸੀ ਦੀ। ਫੇਸ ਕੁਆਲਿਟੀ ਬਹੁਤ ਸੋਹਣੀ ਆ ਗਈ। ਥਣ ਤੁਹਾਨੂੰ ਵੀ ਦਿਖਾ ਦਿੰਦੇ ਆ, ਆਜੋ। ਥਣਾਂ ਦੀ ਚਾਰੇ ਥਣਾਂ ਦੀ ਗਾਰੰਟੀ ਹੋਊਗੀ।
ਆ ਵੇਖ ਬਾਈ ਬੱਚਾ ਸੀਗਾ।
ਭੱਜਦੀ ਬਹੁਤ ਨੇ ਯਾਰ ਥਣ। ਉਹ ਬਾਈ ਕਹਿੰਦਾ ਚਾਰੇ ਥਣ ਨੇ ਬਾਈ, ਗਾਰੰਟੀ ਹੋਊ ਚਾਰੇ ਥਣਾਂ ਦੀ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ। ਲੈ ਵੀ ਸੌਦਾ ਵੀ ਹੋਣ ਲੱਗ ਗਿਆ, ਸੌਦਾ ਵਿੱਚ ਹੀ ਦਿਖਾ ਦਾਂਗੇ ਤੁਹਾਨੂੰ ਬਾਈ। ਸੌਦਾ ਵੀ
ਕੋਈ ਨਾ
ਭੱਜਦੀਆਂ ਬਹੁਤ ਨੇ, ਦੇਖ ਸਕਦੇ ਹੋ। ਚਾਰੇ ਥਣ ਨੇ ਜਰਸੀ ਦੇ ਵੀ। ਬਾਈ, ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਕਿੰਨੀ ਉਮਰ ਹੈ ਬੱਚੀ ਦੀ?
ਬਾਈ, ਜਰਸੀ ਦੀ ਕਿੰਨੀ ਉਮਰ ਆ?
7 ਮਹੀਨੇ ਦੀ ਹੈ।
ਜਰਸੀ 7 ਮਹੀਨਿਆਂ ਦੀ ਆ। ਆ ਡੱਬੀ?
ਡੱਬੀ ਖੀਰੀ ਹੈ।
ਇਹ ਖੀਰੀ ਆ ਤੇ 8-9 ਮਹੀਨਿਆਂ ਦੀ ਬਾਈ ਉਹ ਖੀਰੀ ਆ ਗਈ ਆ, 7 ਕੁ ਮਹੀਨਿਆਂ ਦੀ ਆ।
ਹਾਂ, 8 ਮਹੀਨੇ 9 ਮਹੀਨੇ ਹੈ।
ਬਾਈ, ਕੀ ਰੇਟ ਰੱਖਿਆ ਦੋਨਾਂ ਦਾ?
45,000 ਕਰਦੇ ਵੀਰੇ।
45,000 ਦੋਨਾਂ ਦਾ, ਠੀਕ ਆ। ਹੋ ਜੂ ਮਾਣ ਤਾਣ ਹੋਰ?
ਹੋ ਜੂਗਾ।
ਤੇ ਬਾਈ ਸੌਦਾ ਹੋਈ ਜਾਂਦਾ ਥੋੜਾ ਜਿਹਾ, ਤੇ ਵਿੱਚ 45,000 ਰੇਟ ਮੰਗਦੇ ਆ ਦੋਨਾਂ ਦਾ, ਤੇ ਇੱਕ ਜਰਸੀ ਆ, ਇੱਕ ਡੱਬੀ ਆ। ਕਿਹੜਾ ਪਿੰਡ ਆ ਬਾਈ ਆਪਣਾ?
ਕੋਕਰੀ ਕਲਾਂ।
ਕੋਕਰੀ ਕਲਾਂ, ਠੀਕ ਆ। ਹੋਰ ਮਾਂ ਕਿੰਨੇ ਦੇ ਹੋ ਜਾਣਗੇ ਜੇ ਦੋਨੇ ਜੋੜਾ ਲੈਣਾ ਹੋਇਆ?
45,000 ਮੰਗਿਆ ਜੋੜੇ, ਮਾਨਤਾਨ ਬਾਈ ਪਹੁੰਚਦਾ ਕਿੰਨੇ ਦਾ ਕਰ ਲੂਗੇ? ਦੋ ਆਦਮੀ ਛੱਡ ਦੇਂਗੇ।
ਕਿੰਨੇ ਦੀਆਂ?
5-5 ਹਜ਼ਾਰ ਮਾਨਤਾਨ ਕਰ ਦੂੰ।
5-5 ਹਜ਼ਾਰ ਬਾਈ ਕਹਿੰਦਾ ਦੋਨਾਂ ਚੋਂ ਮਾਣ ਤਾਣ ਹੋ ਜਾਊਗਾ। ਤੁਸੀਂ ਦੇਖ ਸਕਦੇ ਹੋ। ਨੰਬਰ ਬੋਲਿਓਗੇ?
97792।
ਕਿੰਨਾ?
97792 05517।
ਦੁਬਾਰੇ ਫੇਰ ਬੋਲ।
97792 05517।
9779205517। ਤੇ ਆਹ ਨੰਬਰ ਤੇ ਬਾਈ ਸੰਪਰਕ ਕਰ ਲਿਓ ਜੀ। ਆਹ ਦੋ ਬੱਸੀਆਂ ਚੋਂ ਤੁਹਾਨੂੰ ਕੋਈ ਵੀ ਬੱਸੀ ਪਸੰਦ ਆਉਂਦੀ ਹੈਗੀ।
ਘੰਟਾ ਖੰਡੀ ਹੈ, ਪਤਾ ਨਹੀਂ ਹੈਗਾ।
ਹੈ ਜੀ?
ਪਤਾ ਨਹੀਂ ਕਦੋਂ ਹੋਣੀ ਵੇਚ ਜਾਣੇ ਮੈਂ।
ਹਾਂ, ਇਹ ਜੇ ਹੁਣ ਵਿਕ ਗਈਆਂ ਵਿਕ ਗਈਆਂ, ਨਹੀਂ ਫਿਰ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। ਵੈਸੇ 5-5 ਹਜ਼ਾਰ ਰੁਪਈਆ ਬਾਈ ਕਹਿੰਦਾ ਲੈਸ ਕਰ ਦਾਂਗੇ, 45,000 ਦੋਨਾਂ ਰੇਟ ਮੰਗਿਆ ਸੀਗਾ। ਆਜੋ ਤੁਹਾਨੂੰ ਹੋਰ ਵੀ ਦਿਖਾਉਣੇ ਆ। ਬਾਈ ਬਾਹਰੇ ਲਈ ਖੜਾ ਗਾ ਡੱਬੀ, ਤੇ ਆਹ ਤੁਸੀਂ ਦੇਖ ਸਕਦੇ ਹੋ, ਤੇ ਥਣਾਂ ਥੁਣਾ ਦੀ ਚੈੱਕ ਕਰ ਸਕਦੇ ਹੋ। ਇਹਦੇ ਵੀ ਚਾਰੇ ਥਣ ਨੇਗੇ।
ਬਾਈ ਕਿੰਨੀ ਉਮਰ ਹੈ ਇਹਦੀ? ਕਿੰਨੀ ਉਮਰ ਆ?
ਸਾਲ ਤੋਂ ਘੱਟ ਹੀ ਆ।
ਇੱਕ ਸਾਲ ਤੋਂ ਘੱਟ ਹੀ ਆ। ਕਿਆ ਪੈਸੇ ਮੰਗਦਾ?
15,000।
ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। 15,000 ਰੁਪਏ। ਦੇਣੀ ਕਿੰਨੇ ਦੀ ਆ?
ਦੇਣ ਲੈਣੀ ਆ ਬਸ।
ਦੇਣ ਲੈਣੀ ਆ ਇਹ। ਨੰਬਰ ਕਿੰਨਾ?
ਨੰਬਰ
ਤੇ ਨੰਬਰ ਦਾ ਬਾਈ ਕਹਿੰਦਾ ਹੈ ਨਹੀਂ ਮੇਰੇ ਕੋਲੇ। ਇੱਧਰ ਆਹ ਵੱਛੀ ਦੇਖ ਸਕਦੇ ਹੋ ਤੁਸੀਂ। ਤੋਰੀਂ ਬਾਈ ਮਾੜੀ ਜੀ। ਤੇ ਤੁਰਦੀ ਤੁਸੀਂ ਦੇਖ ਸਕਦੇ ਹੋ ਤੇ ਥਣ ਥੁਣ ਦੇਖੋ ਕਿਰਾ। ਉਧਰ ਫੇਸ ਕੁਆਲਿਟੀ ਦੇਖ ਸਕਦੇ ਹੋ। ਬਾਈ ਕਿੰਨੀ ਉਮਰ ਹੈ ਜੀ?
ਖੀਰੀ ਹੈ ਵੀਰੇ ਦੰਦੋਂ।
ਖੀਰੀ ਆ ਗਈ।
10 ਮਹੀਨੇ ਦੀ।
10 ਮਹੀਨਿਆਂ ਦੀ ਖੀਰੀ ਆ। ਕਿਆ ਪੈਸੇ ਮੰਗਦੇ ਹੋ?
25,000 ਵੀਰੇ।
25,000। ਮਾਣ ਤਾਣ ਹੋ ਜੂ?
ਮਾਣ ਤਾਣ।
ਕਿੰਨਾ ਕੁ ਹੋ ਜੂਗਾ?
ਮਾਣ ਤਾਣ ਕਰ ਦਿਆਂਗੇ।
ਮਾਣ ਤਾਣ ਹੀ ਹੋਊਗਾ। ਠੀਕ ਹੈ, ਨੰਬਰ ਬੋਲਿਓ।
ਮੇਰਾ ਨੰਬਰ 7888909617।
ਕਿਹੜਾ ਪਿੰਡ ਆ?
ਜਲਨਪੁਰ।
ਕਿਹੜਾ?
ਖੰਨੇ ਕੋਲ ਪਿੰਡ ਆ ਜਲਨਪੁਰ।
ਠੀਕ ਆ, ਨੰਬਰ ਦੁਬਾਰੇ ਫੇਰ ਬੋਲ ਦਿਓ।
7888909617।
ਠੀਕ ਆ ਬਾਈ, ਧੰਨਵਾਦ। ਲੈ ਬਾਈ, ਜੇ ਕਿਸੇ ਨੂੰ ਆਹ ਵੱਛੀ ਪਸੰਦ ਆਉਂਦੀ ਆ, ਜੇ ਤਾਂ ਮੰਡੀ ਤੇ ਵਿਕ ਗਈ ਤਾਂ ਕੀ ਕਹਿਣਾ, ਨਹੀਂ ਬਾਈ ਨੂੰ ਫੋਨ ਕਰਕੇ ਪੁੱਛ ਲਓ। ਜੇ ਆਹ ਵੱਛੀ ਪਸੰਦ ਆਉਂਦੀ ਆ ਤੇ ਆਹ ਵੱਛੀ ਤੁਸੀਂ ਖਰੀਦ ਸਕਦੇ ਹੋ। ਤੇ ਇੱਧਰ ਜਿਵੇਂ ਆਹ ਹੋਰ ਵੀ ਲਈ ਖੜਾ ਬਾਈ, ਇੱਧਰ ਲਈ ਖੜੇ ਨੇ ਤਿੰਨ ਵੱਛੀਆਂ। ਤੇ ਆਹ ਵੱਛੀ ਇੱਕ ਤੁਰਦੀ ਦਿਖਾ ਦਿੰਦੇ ਆ ਤੁਹਾਨੂੰ। ਫੇਸ ਕੁਆਲਿਟੀ ਦੇਖੋ, ਸਿੰਗਾਂ ਵਾਲੀ ਆ ਤੇ ਡੱਬੀ ਦੇਖ ਸਕਦੇ ਹੋ, ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਸਿੰਗਾਂ ਵਾਲੀ ਆ ਡੱਬੀ। ਇਹਦਾ ਥਣ ਥੁਣ ਦਿਖਾ ਦਿੰਦੇ ਆ ਤੁਹਾਨੂੰ। ਦੇਖੋ ਕਰਾ, ਥਣ ਥੁਣ ਦੇ ਚਾਰੇ ਨੇ ਤੇ ਇਹਦੇ ਵੀ ਥਣ ਥੁਣ ਦਿਖਾ ਦਿੰਦੇ ਆ। ਇਹਦੇ ਥਣ ਬਹੁਤ ਸੋਹਣੇ ਨੇ, ਦੇਖੋ ਕਰਾ। ਤੋਰੀਂ ਬਾਈ ਪਾਂਡੇ। ਤੇ ਆਹ ਵੀ ਦੇਖ ਸਕਦੇ ਹੋ ਤੁਸੀਂ, ਇਹਦੀ ਵੀ ਬਾਡੀ ਲਾਈਨ ਦੇਖ ਸਕਦੇ ਹੋ, ਤੋਰਾ ਤਾਰਾ ਇਹਦਾ ਵੀ ਦੇਖ ਸਕਦੇ ਹੋ।
ਅੱਜ ਮੈਂ ਵੀ ਨਗੀਨੇ ਲੈ ਆਇਆ।
ਅੱਛਾ।
ਆ ਗਿਆ ਇੱਕ।
ਆ ਜਾ।
ਕੁਛ ਨਹੀਂ ਕਿਹਾ ਤਾਂ ਹੀ ਤਾਂ ਮੈਂ ਕਹੀ।
ਇਹਦੇ ਕਿੰਨੀ ਉਮਰ ਆ ਬਾਈ ਇਹਦੀ? ਇਹਦੀ ਕਿੰਨੀ ਉਮਰ ਆ? ਖੀਰੀ ਆ।
ਹਾਂਜੀ।
ਕਿਆ ਪੈਸੇ ਮੰਗਦੇ ਉਹਦੇ?
ਇਹਦਾ 15,000 ਜੀ।
15,000। ਦੇਣੀ ਕਿੰਨੇ ਦੀ ਆ?
ਦੇ ਦਾਂਗੇ ਜੀ, ਕਰ ਦਾਂਗੇ ਮਾਣ ਤਾਣ।
ਮਾਣ ਤਾਣ ਹੋ ਜਾਊਗਾ।
ਹਾਂਜੀ।
ਤੇ ਨਾਮ ਤੇ ਐਡਰੈਸ ਬੋਲ ਦਿਓ।
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ।
ਹਾਂਜੀ।
ਆਪਣਾ ਦੋਰਾਹਾ ਜ਼ਿਲ੍ਹਾ ਦੋਰਾਹਾ ਏਰੀਆ ਪੈ ਜਾਂਦਾ ਜੀ।
ਦੋਰਾਹਾ ਏਰੀਆ, ਕਿਹੜਾ ਪਿੰਡ ਆ?
ਲੂਣਾ ਪੱਲਾ ਜੀ।
ਹੈ?
ਲੂਣਾ ਪੱਲਾ ਜੀ।
ਲੂਣਾ ਪੱਲਾ, ਹਾਂ ਹੈਗਾ। ਤੇ ਨੰਬਰ ਬੋਲਿਓ।
98761 ਜੀ।
ਹਾਂਜੀ।
71599।
ਦੁਬਾਰੇ ਫਿਰ ਬੋਲਿਓ।
98761 71599।
ਇਹ ਕਿੰਨੇ ਪਸ਼ੂ ਲੈ ਕੇ ਆਏ ਅੱਜ ਇੱਥੇ?
ਤਿੰਨ ਵੱਛੀਆਂ ਲੈ ਕੇ ਆਏ ਜੀ।
ਤਿੰਨ ਵੱਛੀਆਂ ਲੈ ਕੇ ਆਇਆ।
ਹਾਂਜੀ।
ਇਹਦੀ ਕੀ ਡਿਟੇਲ ਆ? ਇਹਦੀ ਉਮਰ?
ਇਹ ਚਾਰ ਦੰਦ ਆ ਜੀ।
ਚਾਰ ਦੰਦ ਹੋ ਗਈ।
ਹਾਂਜੀ।
ਕਿੰਨੀ ਉਮਰ ਹੋ ਗਈ ਇਹਦੀ?
2.5 ਸਾਲ ਦੀ।
2.5 ਸਾਲ ਦੀ ਆ।
ਹਾਂਜੀ।
ਠੀਕ ਆ। ਤੇ ਹੀਟ ਹੂਟ ਕੱਢੀ ਨੀ ਫਿਰ ਇਹਨੇ?
ਹੀਟ ਵੀਰੇ ਆਪਾਂ ਲਵਾਇਆ ਨਹੀਂ ਟੀਕਾ।
ਲਵਾਇਆ ਨਹੀਂ ਹੈਗਾ। ਠੀਕ ਆ। ਇਹ ਕਿੰਨੀ ਦੇਣੀ ਆ?
ਇਹਦੀ 15 ਦੀ ਦੇ ਦਾਂਗੇ।
ਇਹ ਵੀ 15 ਦੀ।
ਇਹ ਵੀ 15 ਦੀ, ਇਹ ਵੀ 15 ਦੀ।
ਇਹ ਵੀ 15 ਦੀ। ਜਿਹੜੀ ਉਹ ਪਰਲੇ ਪਾਸੇ ਖੜੀ ਆ?
ਇਹ ਵੀ 15 ਦੀ।
ਇਹ ਵੀ 15। ਉਹਦੀ ਉਮਰ ਕਿੰਨੀ ਆ ਜੀ?
ਉਹ ਵੀ ਖੀਰੀ ਆ।
ਉਹ ਵੀ ਖੀਰੀ ਆ। ਜੇ ਤਿੰਨਾਂ ਚੋਂ ਪੂਰੀਆਂ ਕਰਨੀਆਂ ਹੋਣ ਤਿੰਨੇ ਹੀ?
ਹਾਂਜੀ।
ਜੇ ਤਿੰਨੇ ਇਕੱਠੀਆਂ ਖਰੀਦਣੀਆਂ ਹੋਣ ਕਿਸੇ ਨੇ?
ਤਿੰਨੇ ਵੀ ਦੇ ਦਾਂਗੇ ਜੀ।
ਤਿੰਨੇ ਮਾਣ ਤਾਨ ਫਿਰ ਵਧੀਆ ਹੋ ਜੂ ਨਾ?
ਮਾਣ ਤਾਣ ਹੋ ਜਾਊਗਾ ਜੀ ਪੂਰਾ ਵਧੀਆ।
ਪੂਰਾ ਵਧੀਆ ਹੋ ਜੂ।
ਹਾਂਜੀ।
ਠੀਕ ਆ। ਲਓ ਬਾਈ, ਇਹ ਤਿੰਨੇ ਵੱਛੀਆਂ ਲੈ ਕੇ ਆਇਆ ਬਾਈ। ਜੇ ਤਿੰਨੇ ਹੀ ਖਰੀਦਣੀਆਂ ਦਵਾਈ ਕਹਿੰਦਾ ਤਿੰਨਾਂ ਚੋਂ ਮਾਣ ਤਾਨ ਖੁੱਲ੍ਹਾ ਕਰ ਦਾਂਗੇ। ਵੈਸੇ 15-15 ਹਜ਼ਾਰ ਰੁਪਇਆ ਰੇਟ ਆ ਇਹਨਾਂ ਦਾ। ਤੁਸੀਂ ਦੇਖ ਸਕਦੇ ਹੋ 45,000 ਰੁਪਇਆ ਰੇਟ ਹੈਗਾ। ਤੇ ਜੇ ਤਿੰਨੇ ਇਕੱਠੀਆਂ ਖਰੀਦੋਗੇ ਫਿਰ ਬਾਈ ਕਹਿੰਦਾ ਹੋਰ ਵੀ ਮਾਣ ਤਾਨ ਕਰ ਦਾਂਗੇ। ਨੰਬਰ ਲੈ ਕੇ ਦਿੱਤਾ, ਕਰ ਲਿਓ ਸੰਪਰਕ। ਬਾਈ ਇੱਧਰ ਇੱਕ ਤੁਹਾਨੂੰ ਗਾਂ ਦਿਖਾਉਣੇ ਆ। ਫੇਸ ਕੁਆਲਿਟੀ ਦੇਖ ਸਕਦੇ ਹੋ ਤੇ ਥਣ ਹਵਾਨਾ ਦੇਖ ਸਕਦੇ ਹੋ। ਥਣ ਹਵਾਨਾ ਬਹੁਤ ਸ਼ਾਨਦਾਰ ਹੈਗਾ। ਦੂਜੇ ਸੂਏ ਸੂੰਦੀ ਆ, 15-20 ਦਿਨ ਲੈਂਦੀ ਹੈਗੀ। ਚੈੱਕ ਕਰ ਸਕਦੇ ਹੋ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈ ਲੈਂਦੇ ਆ। ਥਣ ਹਵਾਨਾ ਕਰ ਲਓ ਚੈੱਕ ਕਰਾਂ। ਵਧੀਆ ਮੁੱਠੀ ਦੀ, ਮੁੱਠੀ ਦੀ ਚਵਾਈ ਵਾਲੇ ਥਣ ਲੱਗੇ ਹੋਏ ਨੇ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਮੇਰੇ ਕਿਸਾਨ ਭਰਾਵਾਂ ਨੂੰ।
ਬਾਈ ਜੀ, ਜਿਹੜੀ ਆਪਾਂ ਵੱਛੀ ਦਿਖਾਈ ਆ ਇਹ, ਤੇ ਕੀ ਰਿਕਾਰਡ ਹੈ ਇਹਦਾ?
ਹਾਂਜੀ ਬਾਈ, ਇਹ 25 ਪਿਛਲੇ ਸੂਏ ਨੇ ਦੁੱਧ ਦਿੱਤਾ ਪਲੂਣ ਨੇ।
ਪਲੂਣ ਨੇ 25।
ਐਰਕੀ ਹਾਂ, ਐਰਕੀ 30 ਦੀ ਗਾਰੰਟੀ ਲੈਨੇ ਆ।
ਠੀਕ ਆ।
ਹਾਂਜੀ, ਤੇ 15 ਕੁ ਦਿਨ ਲੈਂਦੀ ਆ ਸੂਣ ਚ ਜੇ।
15 ਦਿਨ ਲੈਂਦੀ ਆ।
ਹਾਂਜੀ, ਥਾਲੇ ਵੀ ਚੰਗੀ ਆ ਵੱਛੀ।
ਠੀਕ ਆ।
ਹਾਂਜੀ ਹਾਂ, ਪੂਰਾ ਵਧੀਆ, ਆਪਾਂ ਗੱਭਣ ਚੋਈ ਹੋਈ ਆ।
ਵਧੀਆ ਥਣ ਕੋਈ ਗੱਭਣ ਚੋਈ ਹੋਈ ਆ।
ਹਾਂਜੀ ਹਾਂ,
ਠੀਕ ਆ, ਜਾਣੀ ਗਾਰੰਟੀ ਬੰਦਾ ਘਰੋਂ ਵੀ ਕਰ ਲੈ ਜਿਵੇਂ ਮਰਜ਼ੀ,
ਮੈਂ ਕਹਿੰਦਾ ਬੇਫਿਕਰ ਹੋ ਜਾਓ, ਜੇ 30 ਕਿਲੋ ਦੁੱਧ ਘੱਟ ਦਿੱਤਾ ਘਰੇ ਬੰਨ ਜੇ।
ਤਸੱਲੀ ਕਰਕੇ ਲਿਜਾ ਸਕਦਾ ਹਨਾ।
ਪੂਰੀ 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 ਜੀ।
ਠੀਕ ਆ ਬਾਈ।
ਹਾਂਜੀ ਬਾਈ, ਮੁੱਲ ਫੋਨ ਤੇ ਹੀ ਕਰਾਂਗੇ ਮਾਨਤਾਨ ਮੌਕੇ ਦੇ, ਮੌਕੇ ਤੇ ਬਾਈ।
ਤੇ ਮੁੱਲ ਕੀ ਕਰਿਆ ਇਹਦਾ? ਫੋਨ ਤੇ ਮਾਨਤਾ ਹੋ ਜਾਊਗਾ, ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂ,
ਠੀਕ ਆ, ਕਿਉਂਕਿ ਇਹਦੇ 15 ਦਿਨ ਪਏ ਆ ਨਾ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂਜੀ।
ਹਾਂ, ਕੱਚੀ ਪੱਕੀ ਦਾ ਜਿਹੋ ਜਿਹੀ ਬਣੂਗੀ ਹਨਾ। ਠੀਕ ਆ ਬਾਈ। ਤੇ ਬਾਈ ਐਡਰੈਸ ਕੀ ਆ ਆਪਣਾ?
ਬਾਈ ਐਡਰੈਸ ਆਪਣਾ ਪਿੰਡ ਮੁੰਡੀਆਂ ਖੁਰਦ, ਜ਼ਿਲ੍ਹਾ ਲੁਧਿਆਣਾ, ਦਸ਼ਮੇਸ਼ ਡੇਅਰੀ ਫਾਰਮ, ਤੇ ਮੋਬਾਈਲ ਨੰਬਰ 9803103223।
ਠੀਕ ਆ ਜੀ। ਠੀਕ ਹੈ, ਦੁਬਾਰੇ ਨੰਬਰ ਫੇਰ ਬੋਲ ਦਿਓ।
9803103223 ਜੀ। ਫੋਨ ਕਰਕੇ ਆ ਜਾਇਓ ਵੀਰ ਮੇਰਾ, ਨਹੀਂ ਕਿ ਕਈ ਵਾਰ ਜਾਨਵਰ ਵਿਕ ਜਾਂਦਾ, ਆਪਣੇ ਕੋਲ ਹੋਰ ਵੀ ਜਾਨਵਰ ਅਵੇਲੇਬਲ ਹੁੰਦੇ ਆ।
ਠੀਕ ਆ। ਘਰੇ ਜਾਣੀ ਸਾਰੇ ਤਰ੍ਹਾਂ ਦੇ ਹੁੰਦੇ ਆ ਜਾਨਵਰ ਆਪਣੇ,
ਹਾਂਜੀ ਬਾਈ, ਮਈਆਂ ਵੀ ਆਪਣੇ ਕੋਲ, ਮੱਝਾਂ, ਝੋਟੀਆਂ, ਕੱਟੀਆਂ, ਵੱਛੀਆਂ, ਗਾਵਾਂ, ਸਾਰੀਆਂ ਵੈਰਾਈਟੀਆਂ ਨੇ।
ਜਾਣੀ ਜਿਹੜੀ ਮਰਜ਼ੀ ਨਸਲ ਲੈ ਲਈਏ,
ਜਿਹੜੀ ਮਰਜ਼ੀ ਲੈ ਲਓ ਜੀ। ਮੱਝ ਲਓਗੇ ਚੋ ਕੇ, ਜੇ 12 ਕਿਲੋ ਕਵਾਂਗੇ ਤਾਂ 12 ਹੀ ਤੁਹਾਡੇ ਘਰੇ ਦਊਗੀ, ਫਿਰ ਰੁਪਈਏ ਦੇ ਕੇ ਮੱਝ ਲੈ ਜਿਓ।
ਜਾਣੀ ਘਰੇ ਜਿਵੇਂ ਮਰਜ਼ੀ ਕੰਡਾ ਕਰ ਲਈਏ ਹਨਾ।
ਮੈਂ ਕਹਿੰਦਾ ਕੰਡੇ ਦੇ ਦੁੱਧ ਦਵਾਂਗੇ ਅਸੀਂ ਕਿਲੋਆਂ 'ਚ, ਲੀਟਰਾਂ ਵਾਲਾ ਨਹੀਂ ਦਿੰਦੇ ਜੀ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਬਾਈ।
ਹਾਂਜੀ, ਬਾਕੀ ਮਾਨਤਾਨ ਕਰਾਂਗੇ ਜੋ ਫੋਨ ਤੇ ਹੋਊਗਾ, ਵੀਡੀਓ ਤੇ ਹੋਊਗਾ, ਲਾਈਵ ਮਿਲਕਿੰਗ ਵੀ ਕਰਾ ਦਿੰਦੇ ਆ ਬਾਈ।
ਲਓ ਬਾਈ ਜੀ। ਠੀਕ ਆ ਬਾਈ।
ਹਾਂਜੀ,
ਲਓ ਬਾਈ, ਤੇਲ ਤੁਹਾਨੂੰ ਸਾਰੀ ਲੈ ਕੇ ਦੇਤੀ। ਬਾਈ ਕਹਿੰਦਾ ਵਪਾਰ ਦਾ ਕੰਮ ਕਰਦੇ ਆ ਆਪਾਂ, ਗਾਰੰਟੀ ਕਹਿੰਦਾ ਕੰਡੇ ਦੇ ਘਰੇ ਤੋਲ ਕੇ ਦੁੱਧ ਲੈ ਜਿਓ, ਜੇ ਨਹੀਂ ਪੂਰਾ ਨਿਕਲੂ ਘਰੇ ਕਿੱਲੇ ਤੇ ਬੰਨ੍ਹ ਜਿਓ।
ਤੇ ਤੁਰਦੀ ਇੱਕ ਵਾਰੀ ਫੇਰ ਚੈੱਕ ਕਰ ਲਓ ਕਰਾਂ। ਦੂਜੇ ਸੂਏ ਸੂੰਦੀ ਆ, 15 ਦਿਨ ਲੈਂਦੀ ਹੈਗੀ। ਬਾਈ ਕਹਿੰਦਾ 30 ਲੀਟਰ ਦੀ ਗਾਰੰਟੀ ਆ ਐਤਕੀ, ਕੰਡੇ ਤੇ ਚੋ ਕੇ ਲੈ ਜਿਓ। ਬਾਈ ਦਾ ਨੰਬਰ ਲੈ ਕੇ ਦੇਤਾ, ਕਰ ਲਿਓ ਬਾਈ ਨਾਲ ਸੰਪਰਕ। ਦੋ ਵੱਛੀਆਂ ਬਾਈ ਇੱਧਰ ਲਈ ਖੜਾ, ਇੱਕ ਲਾਲ ਤੇ ਇੱਕ ਕਾਲੀ, ਤੁਸੀਂ ਦੇਖ ਸਕਦੇ ਹੋ। ਦੋਵੇਂ ਜਰਸੀ 'ਚ ਨੇ ਨਾ ਵੀਰੇ? ਦੋਵੇਂ ਜਰਸੀ ਨੇ, ਦੋਵੇਂ ਜਰਸੀ 'ਚ ਨੇ ਤੇ ਇੱਕ ਕਾਲੀ ਆ ਤੇ ਇੱਕ ਲਾਲ ਆ। ਪੁੱਛਦੇ ਆ ਬਾਈ ਨੂੰ ਉਮਰ ਅਮਰ ਕਿੰਨੀ ਆ ਇਹਨਾਂ ਦੀ। ਤੇ ਬਾਹਲੀਆਂ ਭੱਜਦੀਆਂ ਨੇ ਥਣ ਤੇ ਬਾਈ, ਕਈ ਵਾਰ ਪਾਸ ਕਰਾਉਂਦੀਆਂ ਨਹੀਂ ਚੈੱਕ। ਊਂ ਚਾਰੇ ਥਣ ਨੇ ਬਾਈ ਕਹਿੰਦਾ ਓਕੇ ਆ ਪਰ। ਤੇ ਬਾਈ ਕਿੰਨੀ ਉਮਰ ਹੈ ਇਹਨਾਂ ਦੀ?
4-4 ਮਹੀਨਿਆਂ ਦੀ ਹੋਊ ਵੀਰੇ।
4-4 ਮਹੀਨਿਆਂ ਦੀ ਆ। ਠੀਕ ਆ, ਖੀਰੀਆਂ ਨੇ 4-4 ਮਹੀਨਿਆਂ ਦੀਆਂ।
ਖੀਰੀਆਂ ਵੱਛੀਆਂ ਨੇ ਵੀਰੇ।
ਕੀ ਰੇਟ ਰੱਖਿਆ?
ਇਹਦਾ ਮੁੱਲ ਵੀਰੇ 17,000, 15,000 ਦੀ ਮੌਕੇ ਤੇ ਹਾਂ ਨਾ ਹੋ ਜਾਊ।
ਇੱਕ ਦੀ ਕਿ ਦੋਨਾਂ ਦੀ?
ਕੱਲੀ ਕੱਲੀ।
ਕੱਲੀ ਕੱਲੀ ਦੀ।
ਹਾਂ, ਜੇ ਜੋੜਾ ਲੈਣਾ ਹੋਰ ਮਾਣ ਤਾਣ ਕਰ ਦਾਂਗੇ,
ਯਾਨੀ ਇੱਕ 15,000 ਦੀ ਹੋ ਜਾਊਗੀ, ਜਾਣੀ ਜੇ 30 ਦੀ ਬਣਦੇ ਤਾਂ ਹੋਰ ਵੀ ਮਾਨਤਾਨ ਹੋ ਜਾਊਗਾ।
ਹੋਰ ਮਾਣ ਤਾਣ ਕਰ ਦਾਂਗੇ।
ਠੀਕ ਆ, ਨੰਬਰ ਬੋਲ ਦਿਓ।
ਨੰਬਰ 9814461162।
ਕਿਹੜਾ ਪਿੰਡ ਆ?
ਪਿੰਡ ਵੀਰੇ ਭੋਗੀ ਵਾਲਾ।
ਆਪਣੇ ਕੁੱਪ ਕੋਲੇ।
ਹਾਂ, ਕੋਪੋ,
ਠੀਕ ਆ, ਜ਼ਿਲ੍ਹਾ ਮਲੇਰਕੋਟਲਾ ਨਾ।
ਜ਼ਿਲ੍ਹਾ ਮਲੇਰਕੋਟਲਾ।
ਠੀਕ ਆ, ਵਪਾਰ ਦਾ ਕੰਮ ਆ ਬਾਈ ਆਪਣਾ?
ਨਹੀਂ ਵੀਰੇ, ਇਹ ਤਾਂ ਘਰੇ ਰੱਖੇ ਆ ਵੀਰੇ।
ਘਰੀ ਰੱਖਿਆ ਨਾ।
ਹਾਂ, ਘਰੇਲੂ।
ਠੀਕ ਠੀਕ ਆ, ਘਰੇਲੂ ਨੇ ਬਾਈ ਕਹਿੰਦਾ। ਤੇ ਆਹ ਦੋ ਵੱਛੀਆਂ ਲੈ ਕੇ ਆ, ਜੇ ਤਾਂ ਇੱਥੇ ਸੇਲ ਹੋ ਗਈਆਂ ਤਾਂ ਕੀ ਕਹਿਣਾਗਾ। ਤੇ ਬਾਈ ਕਹਿੰਦਾ 30,000 ਮੁੱਲ ਆ ਦੋਨਾਂ ਦਾ, 15-15,000 ਰੁਪਿਆ ਹੋਰ ਵੀ ਮਾਨਤਾਨ ਹੋ ਜਾਊਗਾ ਜੇ ਕਹਿੰਦਾ ਕਿਸੇ ਨੂੰ ਪਸੰਦ ਆਉਂਦੀਆਂ ਨੇ। ਨੰਬਰ ਸਕਰੀਨ ਨੰਬਰ ਚੱਲੀ ਜਾਂਦਾਗਾ, ਲੈਤਾ ਬਾਈ ਦਾ, ਕਰ ਲਿਓ ਸੰਪਰਕ। ਬਾਈ ਦੋ ਜਰਸੀਆਂ ਲਈ ਖੜਾ ਗਾ ਬਾਈ, ਤੁਸੀਂ ਦੇਖ ਸਕਦੇ ਹੋ। ਤੇ ਫੇਸ ਕੁਆਲਿਟੀ ਦੇਖੋ ਕਰਾ, ਇਹਦੀ ਵੀ ਦੇਖ ਸਕਦੇ ਹੋ ਤਾਂ ਇਹਦੀ ਵੀ ਦੇਖ ਸਕਦੇ ਹੋ। ਦੋਨਾਂ ਦੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਭੂਰੇ ਕਲਰ ਦੇ ਵਿੱਚ ਨੇ। ਤੇ ਬਾਈ ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਇਹਨਾਂ ਦੀ 11-11 ਮਹੀਨਿਆਂ ਦੀ ਉਮਰ ਹੈ।
11-11 ਮਹੀਨਿਆਂ ਦੀ ਆ, ਦੋਨੇ ਖੀਰੀਆਂ ਨੇ।
ਖੀਰੀਆਂ ਵਾ ਦੰਦੋਂ, ਦੋਨੇ ਖੀਰੀਆਂ ਵਾ। ਚਾਰ ਚਾਰ ਥਾਣਾ ਵੀਰੇ।
ਠੀਕ ਆ, ਚਾਰ ਚਾਰ ਦੰਦ ਨੇ।
ਚਾਰ ਚਾਰ ਥਾਣਾ ਵੀਰੇ।
ਅੱਛਾ, ਚਾਰ ਚਾਰ ਦੰਦ ਨੇ। ਤੁਹਾਨੂੰ ਥਣ ਦਿਖਾ ਦਈਏ। ਲੈ ਚਾਰ ਚਾਰ ਥਣ ਨੇ ਦੋਨਾਂ ਦੇ, ਤੁਸੀਂ ਦੇਖ ਸਕਦੇ ਹੋ। ਇਹਦੇ ਵੀ ਦਿਖਾ ਦਈਏ। ਕੀ ਰੇਟ ਰੱਖਿਆ ਬਾਈ ਦੋਨਾਂ ਦਾ?
40,000 ਰੁਪਈਆ ਮੁੱਲ ਕਰ। ਹਾਂ ਵੀਰੇ,
ਜੇ ਜੋੜਾ ਹੀ ਖਰੀਦਦਾ
ਉਹ ਕੋਈ ਨਹੀਂ, ਮਾਨਤਾਨ ਕਰ ਦਾਂਗੇ ਵੀਰੇ।
ਮਾਨਤਾਨ ਹੋ 40 ਤੋਂ। ਠੀਕ ਆ, ਨੰਬਰ ਬੋਲਿਓ।
98145 55671।
ਕਿਹੜਾ ਪਿੰਡ ਆ?
ਕੋਕਰੀ ਕਲਾਂ।
ਕੋਕਰੀ ਕਲਾਂ।
ਹਾਂਜੀ ਵੀਰੇ।
ਹਾਂ, ਦੋ ਹੀ ਲੈ ਕੇ ਆਏ ਅੱਜ?
ਹਾਂਜੀ ਵੀਰੇ।
ਠੀਕ ਆ, ਵਪਾਰ ਦਾ ਕੰਮ ਆ।
ਹਾਂਜੀ, ਵਪਾਰ ਦਾ ਕੀਤਾ ਜੀ।
ਠੀਕ ਆ, ਹੋਰ ਵੀ ਅੱਜ ਵੱਛੀਆਂ ਹੁੰਦੀਆਂ ਨੇ ਕੱਲੀਆਂ?
ਵੱਛੀਆਂ ਹੁੰਦੀਆਂ ਵੀਰੇ ਆਪਣੇ।
ਠੀਕ ਆ, ਲੈ ਬਾਈ ਵਪਾਰ ਦਾ ਕੰਮ ਆ ਬਾਈ ਦਾ। ਤੇ ਦੋ ਲੈ ਕੇ ਆਇਆ ਬਾਈ, ਕਹਿੰਦਾ 40,000 ਮੁੱਲ ਕਰਿਆਗਾ। ਜੇ ਦੋਨਾਂ ਵੱਛੀਆਂ 'ਚ ਕੋਈ ਪਸੰਦ ਆਉਂਦੀ ਹੈ, ਜੇ ਇੱਥੇ ਵਿਕ ਗਈਆਂ ਤਾਂ ਕੀ ਕਹਿਣਾਗਾ, ਜੇ ਦੋਨਾਂ 'ਚ ਕੋਈ ਪਸੰਦ ਆਉਂਦੀ ਫੋਨ ਲਾ ਕੇ ਬਾਈ ਨੂੰ ਪੁੱਛ ਸਕਦੇ ਹੋ।
ਜਾਇਜ਼ ਕੋਈ ਨਫਾ ਪਾਏਗਾ ਦੇਖ ਉਹਦੇ ਕਿੱਥੇ ਆ ਵੀ ਟੱਕਰ ਥੋੜੀ ਮਾਰਨੀ ਆ।
ਇੱਕ ਆ ਬਾਈ ਡੱਬੀ ਲਈ ਖੜਾ ਗਾ, ਤੁਸੀਂ ਡੱਬੀ ਦੇਖ ਸਕਦੇ ਹੋ, ਚੱਲਦੀ ਫਿਰਦੀ ਦੇਖ ਲਓ ਵੀ। ਫੇਸ ਕੁਆਲਿਟੀ ਇਹ ਵੀ ਦੇਖ ਸਕਦੇ ਹੋ।
ਖੀਰੀ ਬੱਸੀ ਆ ਵੀਰੇ।
ਇਹ ਵੀ ਬਾਈ ਕਹਿੰਦਾ ਖੀਰੀ ਆ ਗਈ। ਤੇ ਥਣ ਥੁਣ ਇਹਦੇ ਦਿਖਾ ਦਿੰਦੇ ਆ, ਦੇਖ ਸਕਦੇ ਥਣ ਇਹਦੇ ਵੀ ਚਾਰੇ ਨੇ। ਇਹਦਾ ਰੇਟ ਬਾਈ ਕੀ ਆ?
ਇਹਦਾ ਮੁੱਲ ਜੀ 27,000।
27,000 ਆ। ਇਹ ਕਿੰਨੇ ਦੀ ਹੋ ਜੂ?
ਇਹ ਵੀਰੇ ਦੇ ਦਾਂਗੇ 25,000।
25,000 ਦੀ ਹੋ ਜੂ।
ਹਾਂਜੀ।
ਕਿੰਨੀ ਉਮਰ ਹੈ ਇਹਦੀ?
ਇਹਦੀ ਉਮਰ ਤਾਂ ਵੀਰੇ ਘੱਟ ਹੀ ਆ ਹਜੇ, ਖੀਰੀ ਆ ਹਜੇ।
ਖੀਰੀ ਆ।
ਹਾਂ।
ਠੀਕ ਆ। ਤੇ ਬਾਈ ਕਹਿੰਦਾ ਆਹ 25,000 ਦੀ ਹੋ ਜੂ। ਨੰਬਰ ਜਿਹੜਾ ਤੁਹਾਨੂੰ ਪਹਿਲਾਂ ਲੈ ਕੇ ਦਿੱਤਾ ਬਾਈ ਦਾ ਉਹੀ ਆ। ਜੇ ਤਿੰਨਾਂ ਚੋਂ ਤਿੰਨਾਂ ਬੱਸੀਆਂ 'ਚ ਕੋਈ ਪਸੰਦ ਆਉਂਦੀ ਆ ਬੱਸੀ, ਬਾਈ ਨਾਲ ਕਰ ਲਿਓ ਸੰਪਰਕ। ਇੱਧਰ ਇੱਕ ਬਾਈ ਜਰਸੀ ਲਈ ਖੜਾ ਗਾ, ਜਰਸੀ ਦਿਖਾਉਣੇ ਆ ਤੁਹਾਨੂੰ। ਚਾਰੇ ਥਣ ਨੇ, ਤੁਸੀਂ ਦੇਖ ਸਕਦੇ ਹੋ। ਫੇਸ ਕੁਆਲਿਟੀ ਵੀ ਦਿਖਾ ਦਿੰਦੇ ਆ। ਇੱਧਰ ਫੇਸ ਕੁਆਲਿਟੀ ਦੇਖ ਸਕਦੇ ਹੋ। ਬਾਈ ਕਿੰਨੀ ਉਮਰ ਹੈ ਇਹਦੀ?
6 ਮਹੀਨਿਆਂ ਦੀ ਬਈ।
6 ਮਹੀਨਿਆਂ ਦੀ ਆ। ਠੀਕ ਆ। ਕੀ ਰੇਟ ਰੱਖਿਆ ਇਹਦਾ?
15,000 ਬਈ।
15,000 ਰੁਪਿਆ। ਕਿੰਨੇ ਦੇਣੀ ਆ?
13,000 ਦੀ ਦੇ ਦਾਂ।
13,000 ਦੀ। ਹੋਰ ਹੋ ਜੂ ਮਾਨਤਾਨ ਮੌਕੇ ਤੇ?
ਹਾਂ, ਕਰ ਦਾਂਗੇ।
ਮੌਕੇ ਤੇ ਹੋਰ ਵੀ ਮਾਨਤਾਨ ਹੋ ਜੂ। ਬਾਈ ਕਹਿੰਦਾ ਕਿਹੜਾ ਪਿੰਡ ਆ?
ਪਿੰਡ ਸਹਿਣਾ ਬਈ।
ਕਿਹੜਾ?
ਸਹਿਣਾ ਪਿੰਡ।
ਸਹਿਣਾ, ਸਹਿਣਾ ਭਦੌੜ।
ਸਹਿਣਾ ਭਦੌੜ।
ਠੀਕ ਆ। ਨੰਬਰ ਬੋਲਿਓ।
ਨੰਬਰ ਹੈਗਾ 84270 50210।
50 200 10।
10।
ਲੈ ਬਾਈ ਨੰਬਰ ਲੈ ਕੇ ਦਿੱਤਾ ਬਾਈ ਦਾ। ਇੱਕ ਹੀ ਲੈ ਕੇ ਆਇਆ? ਇਹ ਵਪਾਰੀ ਆ ਜਾਂ ਫਿਰ ਉਦਾਂ ਹੀ ਵਪਾਰ ਦਾ ਕੰਮ ਆ? ਘਰੇ ਵੀ ਮਿਲ ਜਾਂਦੀਆਂ ਨੇ?
ਹਾਂ ਬਈ।
ਠੀਕ ਆ, ਜਿਹੜੀ ਮਰਜ਼ੀ ਨਸਲ ਲੈ ਲਈਏ। ਠੀਕ ਆ। ਲੈ ਬਾਈ ਵਪਾਰੀ ਆ ਬਾਈ, ਜਿਹੜੀ ਮਰਜ਼ੀ ਨਸਲ ਲੈ ਲਿਓ। ਆਹ ਜਰਸੀ ਲੈ ਕੇ ਆਇਆ ਇੱਕ ਬਾਈ, ਕਹਿੰਦਾ 13,000 ਚੋਂ ਹੋਰ ਵੀ ਮਾਣ ਤਾਣ ਕਰ ਦਾਂਗੇ। 6 ਮਹੀਨਿਆਂ ਦੀ ਆ। ਨੰਬਰ ਲੈ ਕੇ ਦਿੱਤਾ, ਕਰ ਲਿਓ ਸੰਪਰਕ।
ਤੁਮੇ ਨੰਬਰ ਤੇ ਲਿਖਾਇਆ ਜੀ।
ਅਸੀਂ ਇੱਧਰ ਲਈ ਖੜਾ ਬਾਈ, ਇੱਕ ਡੱਬੀ ਆ, ਇੱਕ ਕ੍ਰਾਸ ਆ। ਤੇ ਇਹ ਥਣ ਤੁਹਾਨੂੰ ਦੇਖ ਸਕਦੇ ਹੋ ਉਹਨਾਂ ਦੇ, ਤੇ ਇਹਦੇ ਵੀ ਥਣ ਤੁਹਾਨੂੰ ਚੈੱਕ ਕਰਾ ਦਈਏ ਕਰਾਂ। ਇਹਦੇ ਵੀ ਥਣ ਦੇਖ ਸਕਦੇ ਹੋ। ਬਾਈ ਕਿੰਨੀ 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 ਉਮਰ ਹੈ ਇਹਨਾਂ ਦੀ?
ਖੀਰੀਆਂ ਹੀ ਆ ਬਈ ਇਹ।
ਖੀਰੀਆਂ ਹੀ ਨੇ ਜੇ?
ਹਾਂ, 8-8 9-9 ਮਹੀਨੇ ਦੇ ਬੱਚੇ।
8-8 9-9 ਮਹੀਨੇ ਦੀਆਂ ਨੇ ਬਾਈ ਕਹਿੰਦਾ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਕੀ ਰੇਟ ਰੱਖਿਆ?
ਉਹਦਾ 20 ਆ ਬਈ, ਇਹਦਾ 15।
ਇਹਦਾ 20,000 ਆ ਡੱਬੀ ਦਾ, ਇਹਦਾ 15 ਦਾ। ਦੋਨਾਂ ਚ ਹੋ ਜੂ ਮਾਣ ਤਾਣ ਜੇ ਇਕੱਠੀਆਂ ਲੈਣੀਆਂ ਹੁਣ? ਦੋ ਦੇ 30 ਦੀਆਂ ਹੋ ਜਾਣਗੀਆਂ ਜੇ ਇਕੱਠੀਆਂ ਲਵੇ ਬੰਦਾ ਕੋਈ? ਹੋ ਜਾਣਗੀਆਂ?
ਕਰ ਦਾਂਗੇ, ਕਰ ਦਾਂਗੇ।
ਠੀਕ ਆ ਬਾਈ ਕਹਿੰਦਾ 30 ਦੀਆਂ ਕਰ ਦਾਂਗੇ, 5,000 ਲੈਸ ਕਰ ਦਾਂਗੇ ਦੋਨਾਂ ਚੋਂ। ਤੇ ਨੰਬਰ ਕਿੰਨਾ ਨੰਬਰ?
81 4 65।
81465
ਹਾਂ, 81983।
81983, 81465 81983 ਬਾਈ ਦਾ ਫੋਨ ਨੰਬਰ ਆ। ਕਿਹੜਾ ਪਿੰਡ ਆ?
ਚਗਾਵਾਂ ਬਈ।
ਜਗਰਾਵਾਂ?
ਚਗਾਵਾਂ, ਚਗਾਵਾਂ।
ਚਗਾਵਾਂ, ਚਗਾਵਾਂ ਪਿੰਡ ਆ ਬਾਈ ਦਾ।
ਹਾਂ।
ਜੇ ਤਾਂ ਇੱਥੇ ਸੇਲ ਹੋ ਗਏ ਤਾਂ ਕੀ ਕਹਿਣਾ, ਨਹੀਂ ਬਾਈ ਨੂੰ ਫੋਨ ਲਾ ਕੇ ਪੁੱਛ ਲਿਓ।
ਕੋਈ ਹੋਰ ਵੀ ਲੈਣੀਆਂ ਹੋਈਆਂ ਦੱਸ ਦਿਓ।
ਹੋਰ ਵੀ ਹੁੰਦੀਆਂ ਨੇ, ਵਪਾਰ ਦੇ ਕੰਮ ਆ?
ਹਾਂ।
ਕੱਲੀਆਂ ਬੱਸੀਆਂ ਦਾ ਹੀ ਆ?
ਹਾਂ ਹਾਂ।
ਸਪੈਸ਼ਲ ਬੱਸੀਆਂ ਦਾ ਕੰਮ ਆ ਬਾਈ ਕਹਿੰਦਾ ਵਪਾਰ ਦੇ ਆ। ਜੇ ਕੋਈ ਹੋਰ ਵੀ ਨਸਲ, ਸਾਰੀਆਂ ਨਸਲਾਂ ਆਉਂਦੀਆਂ ਨੇ?
ਸਾਰੀਆਂ ਸਾਰੀਆਂ।
ਸਾਰੀਆਂ ਨਸਲਾਂ ਆਉਂਦੀਆਂ। ਜੇ ਕੋਈ ਹੋਰ ਵੀ ਨਸਲ ਦੀ ਬੱਸੀ ਲੈਣੀ ਆ ਤਾਂ ਬਾਈ ਤੋਂ ਖਰੀਦ ਸਕਦਾ, ਨੰਬਰ ਤੁਹਾਨੂੰ ਲੈ ਕੇ ਦੇਤਾ।
ਕਿਹੜਾ ਪਿੰਡ ਆ ਬਈ?